ਹੁਣ ਬਠਿੰਡੇ ਵਾਲੀ ਬੀਬੀ ਜਿਹਦੇ ਕੋਲੋਂ ਸਮੈਕ ਫੜੀ ਗਈ, ਜਿਹਦੇ ਕੋਲੋਂ ਚਿੱਟਾ ਫੜਿਆ ਗਿਆ, ਉਹਦੇ ਘਰ ਤੇ ਚੱਲੂ ਬੁਲਡੋਜ਼ਰ। ਹੁਣ ਉਹ ਬੀਬੀ ਨੂੰ ਭੇਜਿਆ ਜਾਊ ਡਿਬਰੂਗੜ੍ਹ, ਉਸ ਬੀਬੀ ਦੇ ਉੱਤੇ ਲੱਗੂ NSA। ਖਬਰ ਤੁਸੀਂ ਸਾਰਿਆਂ ਨੇ ਸੁਣ ਲਈ ਹੋਣੀ ਆ ਕਿ ਅੱਜ ਬਠਿੰਡੇ ਦੇ ਵਿੱਚ ਇੱਕ ਮਹਿਲਾ ਕਾਂਸਟੇਬਲ ਦੇ ਕੋਲੋਂ ਥਾਰ ਗੱਡੀ ਦੇ ਵਿੱਚ ਜਿਹੜਾ ਚਿੱਟਾ ਆ, ਉਹ ਫੜਿਆ ਗਿਆ। ਪੰਜਾਬ ਦੇ ਵਿੱਚ ਬਹੁਤ ਸਾਰੇ ਜਿਹੜੇ ਨੌਜਵਾਨ ਆ, ਉਹ ਇਸ ਚਿੱਟੇ ਦੀ ਅਲਾਮਤ ਦੀ ਭੇਂਟ ਚੜ੍ਹ ਚੁੱਕੇ ਆ। ਬਹੁਤ ਸਾਰੀਆਂ ਮਾਵਾਂ ਨੂੰ ਆਪਣੇ ਪੁੱਤਰਾਂ ਦੇ ਮੂੰਹ ਵੇਖਣੇ ਪਏ, ਬਹੁਤ ਸਾਰੇ ਪਿਓਆਂ ਦੇ ਮੋਢਿਆਂ ਨੂੰ ਆਪਣੇ ਪੁੱਤਰਾਂ ਦੀਆਂ ਅਰਥੀਆਂ ਚੱਕਣੀਆਂ ਪਈਆਂ। ਪਰ ਜਦੋਂ ਜਿਹੜੇ ਲੋਕਾਂ ਨੇ ਇਹਦੇ ਉੱਤੇ ਕੰਟਰੋਲ ਕਰਨਾ ਸੀ, ਸਰਕਾਰ ਤੇ ਪ੍ਰਸ਼ਾਸਨ, ਜਦੋਂ ਪ੍ਰਸ਼ਾਸਨ ਦੇ ਵਿੱਚ, ਪੁਲਿਸ ਦੇ ਵਿੱਚ ਅਜਿਹੇ ਲੋਕ ਬੈਠੇ ਹੋਣ ਤੇ ਫਿਰ ਕੰਟਰੋਲ ਕਿੰਨਾ ਕੁ ਸੰਭਵ ਆ, ਉਹ ਅਸੀਂ ਸਮਝ ਸਕਦੇ ਹਾਂ। ਚਲੋ ਜੇ ਆਪਾਂ ਹੁਣ ਗੱਲ ਕਰੀਏ, ਫੜੀ ਵੀ ਤਾਂ ਪੁਲਿਸ ਨੇ ਹੀ ਆ। ਜੇ ਉਹਦੇ ਕੋਲੋਂ ਫੜੀ ਗਈ ਸਮੈਕ, ਹੈਰੋਇਨ ਫੜੀ ਗਈ, ਚਿੱਟਾ ਫੜਿਆ ਗਿਆ, ਤੇ ਉਹ ਫੜਿਆ ਵੀ ਪੁਲਿਸ ਨੇ ਆ, ਉਹਦੇ ਲਈ ਧੰਨਵਾਦ। ਪਰ ਸਵਾਲ ਇਹ ਵੱਡਾ ਖੜ੍ਹਾ ਹੁੰਦਾ ਆ ਕਿ ਕੀ ਹੁਣ ਇਸ ਬੀਬੀ ਦੇ ਘਰ ਦੇ ਉੱਤੇ ਬੁਲਡੋਜ਼ਰ ਚੱਲੂਗਾ? ਕੀ ਇਸ ਬੀਬੀ ਨੂੰ ਹੁਣ ਜੇਲ੍ਹ ਦੇ ਵਿੱਚ ਪੰਜਾਬ ਤੋਂ ਬਾਹਰ ਲਿਜਾ ਕੇ ਕਿਤੇ ਸਿੱਟਿਆ ਜਾਊਗਾ? ਹੁਣ ਇਹਦੇ ਉੱਤੇ ਕੋਈ ਸਖਤ ਧਾਰਾਵਾਂ ਲੱਗਣਗੀਆਂ ਜਾਂ ਫਿਰ ਇੱਕ ਨਾਰਮਲੀ ਚਿੱਟੇ ਦਾ ਜਿਹੜਾ ਕੇਸ ਆ, ਉਹ ਪਾਇਆ ਜਾਊਗਾ ਤੇ 15 ਕੁ ਦਿਨਾਂ ਦੇ ਵਿੱਚ ਬੀਬੀ ਜ਼ਮਾਨਤ ਤੇ ਬਾਹਰ ਆ ਜਾਊਗੀ? ਕੋਈ ਵੀ ਬੰਦਾ ਜਦੋਂ ਜੁਰਮ ਕਰਦਾ ਆ, ਉਹਨੂੰ ਜਿਹੜੀ ਸਜ਼ਾ ਮਿਲਦੀ ਆ, ਤੇ ਜਾਂ ਫਿਰ ਜਦੋਂ ਕੋਈ ਖਾਸ ਬੰਦਾ, ਮੈਂ ਖਾਸ ਇਸ ਕਰਕੇ ਕਹਿ ਰਿਹਾ ਕਿ ਜਿਹਦੀ ਜ਼ਿੰਮੇਵਾਰੀ ਹੁੰਦੀ ਆ, ਜਿਵੇਂ ਇੱਕ ਡਾਕਟਰ ਆ, ਜਦੋਂ ਡਾਕਟਰ ਕਿਸੇ ਦਾ ਗੁਰਦਾ ਚੋਰੀ ਕੱਢ ਕੇ ਵੇਚੂਗਾ ਤੇ ਉਹਦੇ ਉੱਤੇ ਜਿਹੜੀ ਧਾਰਾ ਆ, ਉਸ ਤੋਂ ਸਖਤ ਲੱਗਦੀ ਆ। ਐਦਾਂ ਹੀ ਜਿਹੜੇ ਜ਼ਿੰਮੇਵਾਰ ਲੋਕ ਹੁੰਦੇ, ਜਿਨ੍ਹਾਂ ਨੇ ਇਹਨਾਂ ਚੀਜ਼ਾਂ ਨੂੰ ਰੋਕਣਾ ਆ, ਤੇ ਜਦੋਂ ਆਪ ਉਹ ਚੀਜ਼ਾਂ ਨੂੰ ਫੈਲਾਉਣਗੇ ਤੇ ਉਹਨਾਂ ਦੇ ਉੱਤੇ ਸਖਤ ਜਿਹੜੀ ਕਾਰਵਾਈ ਆ, ਉਹ ਹੋਣੀ ਚਾਹੀਦੀ ਆ। ਪਿਛਲੇ ਕੁਝ ਦਿਨਾਂ ਤੋਂ ਭਗਵੰਤ ਮਾਨ ਸਰਕਾਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਆ ਕਿ ਅਸੀਂ ਚਿੱਟੇ ਦੇ ਤਸਕਰਾਂ ਦੇ ਉੱਤੇ, ਨਸ਼ੇ ਦੇ ਤਸਕਰਾਂ ਦੇ ਘਰਾਂ ਦੇ ਉੱਤੇ ਅਸੀਂ ਬੁਲਡੋਜ਼ਰ ਚਲਾ ਰਹੇ ਹਾਂ, ਤੇ ਜੇ ਚਲਾ ਰਹੇ ਹੋ ਤੇ ਬੜੀ ਚੰਗੀ ਗੱਲ ਆ। ਪਰ ਜਿਹੜਾ ਇੱਕ ਆਮ ਇਨਸਾਨ ਦੀ ਗਲਤੀ ਤੇ ਇੱਕ ਜ਼ਿੰਮੇਵਾਰ ਇਨਸਾਨ ਦੀ ਗਲਤੀ, ਇਹਨਾਂ ਦੋਹਾਂ ਗਲਤੀਆਂ ਦੇ ਵਿੱਚ ਫਰਕ ਆ।
ਇਸ ਕਰਕੇ ਹੁਣ ਚਾਹੀਦਾ ਆ ਕਿ ਇਸ ਬੀਬੀ ਦੇ ਉੱਪਰ ਜਿਹੜੀ ਸਖਤ ਤੋਂ ਸਖਤ ਕਾਰਵਾਈ ਆ ਉਹ ਹੋਵੇ, ਜੇ ਤੁਸੀਂ ਵਾਕਈ ਕਾਰਵਾਈ ਕਰ ਰਹੇ ਹੋ। ਤੇ ਉਡੀਕ ਸਾਨੂੰ ਇਹ ਰਹੂਗੀ ਕਿ ਕਦੋਂ ਇਸ ਬੀਬੀ ਦੇ ਘਰ ਦੇ ਉੱਤੇ ਬੁਲਡੋਜ਼ਰ ਚੱਲਦਾ ਆ, ਜਾਂ ਇਸ ਬੀਬੀ ਨੂੰ ਪਰਚਾ ਦਰਜ ਕਰਕੇ ਕਦੋਂ ਪੰਜਾਬ ਤੋਂ ਬਾਹਰ 2-3 ਹਜ਼ਾਰ ਕਿਲੋਮੀਟਰ ਦੂਰ ਕਿਸੇ ਜੇਲ੍ਹ ਦੇ ਵਿੱਚ ਸਿੱਟਿਆ ਜਾਂਦਾ ਹੈ। ਤੇ ਜੇ ਅਜਿਹਾ ਨਹੀਂ ਹੋਇਆ ਤੇ ਫਿਰ ਕੀ ਸਮਝੀਏ? ਜੇ ਅਜਿਹਾ ਹੀ ਹੋਇਆ, ਜਿਵੇਂ ਆਮ ਲੋਕਾਂ ਦੇ ਉੱਤੇ, ਆਮ ਬੰਦੇ ਦੇ ਕੋਲੋਂ ਕੋਈ ਇਹੋ ਜਿਹੀ ਚੀਜ਼ ਬਰਾਮਦ ਹੋ ਜਾਂਦੀ ਹੈ ਤੇ ਉਹਦੇ ਉੱਤੇ ਜਿਹੋ ਜਿਹੀਆਂ ਧਾਰਾਵਾਂ ਲੱਗਦੀਆਂ, ਜਿਹੋ ਜਿਹੀ ਕਾਰਵਾਈ ਹੁੰਦੀ ਹੈ, ਜੇ ਉਸੇ ਤਰ੍ਹਾਂ ਦੀਆਂ ਧਾਰਾਵਾਂ, ਉਸੇ ਤਰ੍ਹਾਂ ਦੀ ਕਾਰਵਾਈ ਇਸ ਬੀਬੀ ਦੇ ਉੱਤੇ ਕੀਤੀ ਗਈ ਤੇ ਫਿਰ ਕੀ ਸਮਝੀਏ? ਹਾਂ, ਧਾਰਾਵਾਂ ਲਾਓ, ਪਰਚਾ ਦਰਜ ਕਰੋ ਤੇ ਨਾਲ ਦੀ ਨਾਲ ਜਿਹੜਾ ਬੁਲਡੋਜ਼ਰ ਵਾਲੀ ਕਾਰਵਾਈ ਆ ਉਹ ਬੀਬੀ ਦੇ ਘਰ ਦੇ ਉੱਤੇ ਵੀ ਹੋਣੀ ਚਾਹੀਦੀ ਆ, ਤਾਂ ਕਿ ਸਬਕ ਸਿੱਖਿਆ ਜਾਵੇ। ਹੋਰ ਵੀ ਜਿਹੜੇ ਮੁਲਾਜ਼ਮ ਹੈਗੇ ਆ, ਉਹਨਾਂ ਦੇ ਵੀ ਦਿਲ ਦੇ ਵਿੱਚ ਆਵੇ ਕਿ ਇਹਨੇ ਆਹ ਕੰਮ ਕੀਤਾ ਸੀ ਤੇ ਇਹਦੇ ਨਾਲ ਇਦਾਂ ਹੋਇਆ ਆ। ਤੇ ਮੈਨੂੰ ਯਾਦ ਆ ਕਿ ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਇੱਕ ਪ੍ਰੋਗਰਾਮ ਸੀਗਾ ਫਿਰੋਜ਼ਪੁਰ ਦੇ ਵਿੱਚ, ਤੇ ਉੱਥੇ ਕੁਲਬੀਰ ਜ਼ੀਰਾ, ਜਿਹੜਾ ਜੀਰੇ ਤੋਂ ਐਮਐਲਏ ਸੀ, ਉਹਨੇ ਇਹ ਗੱਲ ਦਾ ਜ਼ਿਕਰ ਕੀਤਾ ਸੀ। ਉਹਨੇ ਕਿਹਾ ਸੀ ਕਿ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਨੇ, ਜਦੋਂ ਤੱਕ ਇਹ ਕਾਲੀਆਂ ਭੇਡਾਂ ਪੁਲਿਸ ਦੇ ਵਿੱਚ ਬੈਠੀਆਂ ਨੇ, ਉਦੋਂ ਤੱਕ ਨਸ਼ੇ ਦੇ ਉੱਤੇ ਕੰਟਰੋਲ ਨਹੀਂ ਹੋ ਸਕਦਾ। ਤੇ ਮਾਨ ਸਾਹਿਬ ਵੈਸੇ ਤਾਂ ਬਹੁਤ ਕਹਿੰਦੇ ਕਿ ਅਸੀਂ ਲੱਗੇ ਹੋਏ ਆਂ, ਪਰ ਜੇ ਕੋਈ ਚੰਗੀ ਗੱਲ ਕਿਸੇ ਵਿਰੋਧੀ ਕੋਲੋਂ ਵੀ ਸਿੱਖਣ ਨੂੰ ਮਿਲੇ, ਜੇਕਰ ਉਹ ਕੁਲਬੀਰ ਜੀਰੇ ਵਾਲੀ ਗੱਲ ਤੋਂ ਬਾਅਦ ਅੱਜ ਤੁਹਾਡੇ ਮੁਲਾਜ਼ਮ ਬੀਬੀ ਫੜੀ ਗਈ ਹੈ, ਤੇ ਤੁਸੀਂ ਜ਼ਰੂਰ ਸਿੱਖੋ, ਜ਼ਰੂਰ ਅਜਿਹੀ ਮਿਸਾਲੀ ਸਜ਼ਾ ਦਿਵੋ ਤਾਂ ਕਿ ਗਾਂਹ ਤੋਂ ਕੋਈ ਪੁਲਿਸ ਕਰਮੀ ਅਜਿਹਾ ਕਰਮ ਨਾ ਕਰੇ, ਕੋਈ ਪੁਲਿਸ ਮੁਲਾਜ਼ਮ। ਕਿਉਂਕਿ ਆਪਾਂ ਹਮੇਸ਼ਾ ਕਹਿੰਦੇ ਆ ਕਿ ਜਿਹੜੇ ਬੇਰੁਜ਼ਗਾਰ ਬੰਦੇ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਆ, ਨਸ਼ੇ ਦਾ ਸੇਵਨ ਵੀ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਆ, ਤੇ ਫਿਰ ਇਹ ਤਾਂ ਬੀਬੀ ਬੇਰੁਜ਼ਗਾਰ ਨਹੀਂ ਸੀ, ਇਹ ਸਪਲਾਈ ਕਿਉਂ ਕਰ ਰਹੀ ਹੈ, ਕਿਉਂ ਵੇਚ ਰਹੀ ਹੈ? ਕਿਉਂਕਿ ਵੇਚਣ ਵਾਸਤੇ ਹੋਊਗਾ। ਤੇ ਜਾਂ ਫਿਰ ਇਹ ਬੀਬੀ ਹੋ ਸਕਦਾ ਵਾ ਪੀਂਦੀ ਵੀ ਹੋਵੇ, ਤੇ ਇਹਦਾ ਵੀ ਜਿਹੜਾ ਡੋਪ ਟੈਸਟ ਆ ਉਹ ਵੀ ਹੋਣਾ ਚਾਹੀਦਾ ਆ, ਸ਼ਾਇਦ ਹੋਵੇਗਾ। ਤੇ ਪਰ ਉਸ ਤੋਂ ਵੀ ਵੱਡੀ ਗੱਲ ਜੇ ਮੈਂ ਕਰਾਂ ਕਿ ਕੀ ਹੁਣ ਵੀ ਪੁਲਿਸ ਦੇ ਵੱਡੇ ਅਫਸਰ, ਆਲਾ ਅਫਸਰ ਬੈਠ ਕੇ ਕਾਨਫਰੰਸ ਕਰਨਗੇ ਕਿ ਅਸੀਂ ਇਦਾਂ ਇਦਾਂ ਆਹ ਚੀਜ਼ ਬਰਾਮਦ ਕੀਤੀ ਆ, ਤੇ ਜਾਂ ਫਿਰ ਜਦੋਂ ਹੋਰ ਕੋਈ ਬੰਦਾ ਜਿਹੜਾ ਸਰਕਾਰ ਵਿਰੋਧੀ ਹੁੰਦਾ ਆ, ਉਹਨਾਂ ਦੇ ਕੋਲੋਂ ਕੋਈ ਅਜਿਹੀ ਗੱਲ ਹੋ ਜਾਵੇ ਜਾਂ ਬਣਾ ਦਿੱਤੀ ਜਾਵੇ, ਉਦੋਂ ਹੀ ਕਾਨਫਰੰਸਾਂ ਕੀਤੀਆਂ ਜਾਂਦੀਆਂ ਆ?
ਉਡੀਕ ਰਹੂਗੀ ਕਦੋਂ ਤੱਕ ਭਗਵੰਤ ਮਾਨ ਸਰਕਾਰ ਦਾ ਪੀਲਾ ਪੰਜਾ ਉਸ ਬੀਬੀ ਦੇ ਘਰ ਦੇ ਉੱਤੇ ਚੱਲਦਾ ਆ। ਇਹ ਕੋਈ ਪਹਿਲੀ ਨਹੀਂ ਗੀ ਜਿਹੜੀ ਪੁਲਿਸ ਮੁਲਾਜ਼ਮ ਬੀਬੀ ਅਜਿਹਾ ਕਰਦੀ ਫੜੀ ਗਈ। ਅਕਸਰ ਹੀ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ। ਕਦੇ ਕੋਈ ਵਰਦੀ ਦੇ ਵਿੱਚ ਪੁਲਿਸ ਮੁਲਾਜ਼ਮ ਦੀ ਉਹ ਚਿੱਟਾ ਪੀਂਦੇ ਦੀ, ਖਿੱਚਦੇ ਦੀ ਜਿਹੜੀ ਵੀਡੀਓ ਆ, ਉਹ ਵਾਇਰਲ ਹੋ ਜਾਂਦੀ ਆ। ਕਦੇ ਇੱਕ ਪਿਸਤੌਲ ਦਾ ਮਸਲਾ ਸਾਹਮਣੇ ਆਇਆ ਸੀ, ਪਿਸਤੌਲ ਗਹਿਣੇ ਪਾ ਕੇ ਉਹਦੇ ਕੋਲੋਂ, ਜਿਹੜਾ ਸਰਕਾਰੀ ਪਿਸਤੌਲ, ਸਰਕਾਰੀ ਰਿਵਾਲਵਰ, ਉਹਨੂੰ ਗਹਿਣੇ ਪਾ ਕੇ ਤੇ ਚਿੱਟਾ ਖਰੀਦਿਆ ਗਿਆ ਸੀ। ਅਜਿਹੀਆਂ ਗੱਲਾਂ ਬਾਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ। ਮੁੱਕਦੀ ਗੱਲ ਇਹ ਆ, ਉਡੀਕ ਕਾਰਵਾਈ ਦੀ ਆ, ਕਦੋਂ ਇਸ ਬੀਬੀ ਦੇ ਘਰ ਦੇ ਉੱਤੇ ਬਲਡੋਜ਼ਰ ਚੱਲੂਗਾ, ਕਦੋਂ ਜਿਹੜੇ ਹੋਰ ਮੁਲਾਜ਼ਮ ਨੇ, ਜਿਹੜੇ ਇਸ ਮਹਿਕਮੇ ਦੇ ਹੋਰ ਲੋਕ ਨੇ, ਉਹਨਾਂ ਦੇ ਤਾਈਂ ਇਹ ਸਬਕ ਜਾਊਗਾ ਕਿ ਭਾਈ ਜੋ ਸਜ਼ਾ ਇਸ ਬੀਬੀ ਨੂੰ ਮਿਲੀ ਹੈ, ਜੇ ਮੈਂ ਗਲਤ ਨਾ ਹੋਵਾਂ ਨਾਮ ਅਮਨਦੀਪ ਕੌਰ ਦੱਸਿਆ ਜਾ ਰਿਹਾ ਹੈ, ਜੋ ਸਜ਼ਾ ਇਸ ਬੀਬੀ ਨੂੰ ਮਿਲੀ ਹੈ ਉਹ ਸਭ ਨੂੰ ਮਿਲੇਗੀ ਜਿਹੜਾ ਵੀ ਅਜਿਹਾ ਕੰਮ ਕਰੇਗਾ। ਤੇ ਅਜਿਹਾ ਕੰਮ ਕਰਨ ਤੋਂ ਪਹਿਲਾਂ ਬਾਕੀ ਦੇ ਮੁਲਾਜ਼ਮ 100 ਵਾਰ ਨਹੀਂ 1000 ਵਾਰ ਸੋਚਣਗੇ। ਦੇਖਦੇ ਹਾਂ ਕੀ ਕਰਦੀ ਹੈ ਭਗਵੰਤ ਮਾਨ ਸਰਕਾਰ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਕੁਝ ਦਿਨਾਂ ਤੋਂ ਲੈ ਕੇ ਦਮਗਜ਼ੇ ਬੜੀ ਵੱਡੇ ਪੱਧਰ ਦੇ ਉੱਤੇ ਦਮਗਜ਼ੇ ਮਾਰੇ ਜਾ ਰਹੇ ਆ, ਪਰ ਅਸਲ ਕਾਰਵਾਈ ਕੀ ਹੁੰਦੀ ਆ, ਹੁੰਦੀ ਆ ਜਾਂ ਨਹੀਂ ਹੁੰਦੀ, ਕਿਸ ਤਰੀਕੇ ਦੀ ਹੁੰਦੀ ਆ, ਉਹ ਸਾਰੀਆਂ ਗੱਲਾਂ ਹਜੇ ਭਵਿੱਖ ਦੇ ਗਰਭ ਦੇ ਵਿੱਚ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ, ਇੱਕ ਦੋ ਦਿਨਾਂ ਦੇ ਵਿੱਚ ਪਤਾ ਲੱਗ ਜਾਊਗਾ ਕਿ ਬੀਬੀ ਦੇ ਘਰ ਦੇ ਉੱਤੇ ਬਲਡੋਜ਼ਰ ਚੱਲਿਆ ਜਾਂ ਨਹੀਂ ਚੱਲਿਆ। ਜੇ ਬੀਬੀ ਦੇ ਘਰ ਦੇ ਉੱਤੇ ਬਲਡੋਜ਼ਰ ਨਾ ਚੱਲਿਆ ਤੇ ਫਿਰ ਪੰਜਾਬ ਦੀ ਜਨਤਾ ਬੜੇ, ਮੈਨੂੰ ਲੱਗਦਾ, ਸਮਝ ਹੀ ਜਾਊਗੀ ਕਿ ਕੀ ਚੱਲ ਕੀ ਰਿਹਾ ਹੈ। ਤੇ ਜੇਕਰ ਬਲਡੋਜ਼ਰ ਚੱਲ ਗਿਆ ਤੇ ਫਿਰ ਵੀ ਲੋਕਾਂ ਨੂੰ ਸਮਝਣਾ ਪਊਗਾ ਕਿ ਜਦੋਂ ਸਰਕਾਰ ਕੁਝ ਨਹੀਂ ਕਰਦੀ ਤੇ ਉਹਦੀ ਆਲੋਚਨਾ ਕੀਤੀ ਜਾਂਦੀ ਹੈ, ਪਰ ਜਦੋਂ ਸਰਕਾਰ ਕੁਝ ਕਰੇ ਤੇ ਉਹਦੀ ਪ੍ਰਸ਼ੰਸਾ ਕਰਨਾ ਵੀ ਸਾਡਾ ਫਰਜ਼ ਬਣਦਾ ਆ। ਜੇਕਰ ਇਸ ਬੀਬੀ ਦੇ ਘਰ ਦੇ ਉੱਤੇ ਬਲਡੋਜ਼ਰ ਚੱਲਦਾ ਆ ਤੇ ਪ੍ਰਸ਼ੰਸਾ ਵੀ ਹੋਣੀ ਚਾਹੀਦੀ ਆ। ਤੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਸੋਚਦੇ ਹੋ, ਤੁਹਾਨੂੰ ਕੀ ਲੱਗਦਾ ਆ ਕਿ ਸੇਫ ਹੈਗੇ ਨੇ ਸਾਡੇ ਬੱਚੇ ਇਸ ਪੰਜਾਬ ਦੇ ਵਿੱਚ, ਜਿੱਥੇ ਵਾੜ ਖੇਤ ਨੂੰ ਖਾ ਰਹੀ ਹੋਵੇ? ਕਿਉਂਕਿ ਪੁਲਿਸ ਇੱਕ ਵਾੜ ਆ, ਆਮ ਬੰਦੇ ਇੱਕ ਫਸਲ ਆ, ਸਾਡੇ ਧੀਆਂ ਪੁੱਤ ਇੱਕ ਫਸਲ ਆ, ਪੁਲਿਸ ਵਾੜ ਆ, ਤੇ ਨਸ਼ਾ ਤੇ ਨਸ਼ੇ ਦੇ ਤਸਕਰ ਜਾਂ ਹੋਰ ਭੈੜੇ ਕਰਮ ਕਰਨ ਵਾਲੇ ਲੋਕ ਉਹ ਜਾਨਵਰ ਬਿਰਤੀ ਦੇ ਲੋਕ ਨੇ ਜਿਨ੍ਹਾਂ ਨੇ ਸਾਡੀ ਫਸਲ ਨੂੰ ਖਰਾਬ ਕਰਨਾ। ਤੇ ਬਚਾਉਣਾ ਕਿਹਨੇ ਆ? ਤਾਰ ਨੇ, ਵਾੜ ਨੇ। ਤੇ ਵਾੜ ਕੌਣ ਆ? ਪੁਲਿਸ।
ਤੇ ਜੇ ਪੁਲਿਸ ਹੀ ਜਾਨਵਰ ਬਣ ਕੇ ਸਾਡੇ ਲੋਕਾਂ ਨੂੰ ਖਾਊਗੀ, ਸਾਡੇ ਬੱਚਿਆਂ ਨੂੰ ਖਾਊਗੀ, ਤਾਂ ਫਿਰ ਸਾਡੇ ਫਸਲ ਦਾ ਕੀ ਬਣੂਗਾ, ਸਾਡੇ ਖੇਤ ਦਾ ਕੀ ਬਣੂਗਾ? ਤੇ ਤੁਹਾਡੇ ਕੀ ਵਿਚਾਰ ਨੇ? ਤੁਸੀਂ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਕਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਦੇ ਤੱਕ ਇਹ ਜਾਵੇ। ਇਹ ਗੱਲ ਵੱਡੇ ਪੱਧਰ ਦੇ ਉੱਤੇ ਚੱਲਣੀ ਚਾਹੀਦੀ ਹੈ ਕਿ ਹੁਣ ਉਸ ਬੀਬੀ ਦੇ ਘਰ ਦੇ ਉੱਤੇ ਬੁਲਡੋਜ਼ਰ ਚੱਲਣਾ ਚਾਹੀਦਾ ਹੈ। ਇਹ ਸਾਰੇ ਲੋਕਾਂ ਦੀ, ਆਮ ਲੋਕਾਂ ਦੀ ਜਿਹੜੀ ਮੰਗ ਆ, ਇਹ ਹੋਣੀ ਚਾਹੀਦੀ ਆ ਤਾਂ ਕਿ ਸਾਡੀ ਜਿਹੜੀ ਵਾੜ ਆ, ਅਸੀਂ ਵਾੜ ਤੋਂ ਬਚ ਸਕੀਏ। ਜਾਨਵਰਾਂ ਤੋਂ ਤਾਂ ਬਚ ਜਾਵਾਂਗੇ, ਪਰ ਵਾੜ ਤੋਂ ਬਚਣਾ ਔਖਾ ਆ, ਕਿਉਂਕਿ ਜਿਹੜਾ ਇੱਕ ਵਿਅਕਤੀ ਜਿਹੜਾ ਹੈ ਹੀ ਕ੍ਰਿਮੀਨਲ ਆ, ਜਿਹਦਾ ਸਾਰਿਆਂ ਨੂੰ ਪਤਾ ਆ ਕਿ ਕ੍ਰਿਮੀਨਲ ਆ, ਉਹਦੇ ਪ੍ਰਤੀ ਜਿਹੜੀ ਸਾਡੀ ਬਿਰਤੀ ਹੁੰਦੀ ਆ, ਸਾਡੀ ਸੋਚ ਹੁੰਦੀ ਆ, ਉਹ ਹੋਰ ਤਰੀਕੇ ਦੀ ਹੁੰਦੀ ਆ। ਤੇ ਜਿਹੜਾ ਸਾਨੂੰ ਲੱਗਦਾ ਕਿ ਇਹ ਸਾਧ ਆ, ਇਹ ਰਖਵਾਲਾ ਆ, ਜਦੋਂ ਉਹ ਅਜਿਹਾ ਕੰਮ ਕਰਦਾ ਆ ਤੇ ਸਾਡਾ ਨੁਕਸਾਨ ਵੱਧ ਹੋ ਜਾਂਦਾ ਆ। ਤੇ ਇਸ ਕਰਕੇ ਕਿਉਂਕਿ ਜਦੋਂ ਜਿਸ ਵੀ ਥਾਂ ਦੇ ਉੱਤੇ ਬੀਬੀ ਤਾਇਨਾਤ ਹੋਊਗੀ ਜਾਂ ਜਿਹੜੇ ਹੋਰ ਜਿਹੜੇ ਪੁਲਿਸ ਦੇ ਵਿੱਚ ਰਹਿ ਕੇ ਲੋਕ ਅਜਿਹਾ ਕੰਮ ਕਰਦੇ ਨੇ, ਉਹ ਜਿੱਥੇ ਜਿੱਥੇ ਤਾਇਨਾਤ ਹੋਣਗੇ ਤੇ ਉੱਥੇ ਜੇ ਕੋਈ ਚੰਗੇ ਅਫਸਰ ਜਿਹੜੇ ਮਾੜੇ ਅਨਸਰਾਂ ਦੇ ਉੱਤੇ ਕਾਰਵਾਈ ਕਰਨੀ ਚਾਹੁੰਦੇ ਹੋਣਗੇ, ਇਹ ਲੋਕ ਉਹਨਾਂ ਦੇ ਰਾਹਾਂ ਦੇ ਵਿੱਚ ਵੀ ਅੜਿੱਕਾ ਬਣਦੇ ਹੋਣਗੇ। ਉਹਨਾਂ ਨੂੰ ਜਿਹੜੇ ਕ੍ਰਿਮੀਨਲ ਲੋਕ ਨੇ, ਜਿਹੜੇ ਚਿੱਟਾ ਵੇਚਣ ਵਾਲੇ ਤਸਕਰ ਲੋਕ ਨੇ, ਉਹਨਾਂ ਦੇ ਤੱਕ ਇਨਫੋਰਮੇਸ਼ਨ ਵੀ ਪਹੁੰਚਾ ਦਿੰਦੇ ਹੋਣਗੇ ਕਿ ਭਾਈ ਤੇਰੇ ਉੱਤੇ ਕਾਰਵਾਈ ਹੋਣ ਵਾਲੀ ਆ ਤੇ ਤੂੰ ਆਪਦਾ ਸੁਚੇਤ ਹੋ ਜਾ, ਆਪਦਾ ਆਸੇ-ਪਾਸੇ ਹੋ ਜਾ। ਇਸ ਕਰਕੇ ਇਹ ਲੋਕ ਨਸ਼ਾ ਤਸਕਰਾਂ, ਆਮ ਲੋਕ ਜਿਹੜੇ ਆਮ ਨਸ਼ਾ ਤਸਕਰ ਨੇ, ਉਹਨਾਂ ਨਾਲੋਂ ਕਈ ਗੁਣਾ ਵੱਧ ਖਤਰਨਾਕ ਇਹ ਲੋਕ ਨੇ। ਇਹਨਾਂ ਲੋਕਾਂ ਦੇ ਕੋਲੋਂ ਬਚਣ ਦੇ ਲਈ ਜਾਂ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਲੋਕਾਂ ਦੇ ਕੋਲੋਂ ਆਪਦੇ ਲੋਕਾਂ ਨੂੰ ਬਚਾਉਣ ਦੇ ਲਈ ਜਿਹੜੀਆਂ ਸਖਤ ਕਾਰਵਾਈਆਂ ਇਹਨਾਂ ਲੋਕਾਂ ਦੇ ਉੱਤੇ ਹੋਣੀਆਂ ਚਾਹੀਦੀਆਂ। ਪ੍ਰੋਗਰਾਮ ਨੂੰ ਸ਼ੇਅਰ ਕਰੋ, ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਕਰੋ। ਜਲਦ ਮਿਲਦੇ ਹਾਂ ਅਗਲੀ ਗੱਲਬਾਤ ਦੇ ਵਿੱਚ।